ਕਬੀ ਰੂਸ ਚੀਨ ਹਿੰਦ ਮੈਂ ਚੜ ਆਵੇ ਹੋਰ ਯੁੱਧ ਮੱਚ ਕਰ 70 ਕਰੋੜ ਤੇ 17 ਕਰੋੜ ਬਚ ਜਾਵੇ ਦਿੱਲੀ ਤਖਤ ਤੇ ਬਹਿ ਜਾਵੇ ਗੁਰੂ ਕੀ ਫੌਜ ਈ 17 ਗੁਰੂ ਗੋਬਿੰਦ ਸਿੰਘ ਜੀ ਦੇ ਸੌ ਸਾਖੀ ਵਿੱਚ ਲਿਖੇ ਭਿਕਧ ਵਚਨ ਹਨ ਬਹੁਤ ਸਾਰੇ ਸਿੱਖ ਵਿਦਵਾਨਾਂ ਤੇ ਖੋਜੀਆਂ ਦਾ ਮੰਨਣਾ ਹੈ ਕਿ ਉਹ ਖਾਲਸਾ ਰਾਜ ਜੋ ਅਸੀਂ ਹਰ ਰੋਜ਼ ਅਰਦਾਸ ਵਿੱਚ ਮੰਗਦੇ ਹਾਂ ਬਹੁਤ ਜਲਦੀ ਆਉਣ ਵਾਲਾ ਹੈ ਇਸ 100 ਸਾਖੀ ਵਿੱਚ ਗੁਰੂ ਜੀ ਨੇ ਭਿਕਧ ਬਾਰੇ ਬਹੁਤ ਸਾਰੀਆਂ ਗੱਲਾਂ ਪਹਿਲਾਂ ਹੀ ਲਿਖ ਦਿੱਤੀਆਂ ਸਨ ਗੁਰੂ ਸਾਹਿਬ ਨੇ ਕਿਹਾ ਸੀ ਕਿ ਇੱਕ ਬਹੁਤ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਵੇਗਾ ਜੋ 14000 ਸਾਲ ਤੱਕ ਕਾਇਮ ਰਹੇਗਾ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਭਵਿੱਖਬਾਣੀ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਸੀ ਕੀ ਸਾਲ 2024 ਵਿੱਚ ਹੋਵੇਗੀ ਤੀਜੀ ਸੰਸਾਰ ਜੰਗ ਇਸ ਅੰਗਰੇਜ਼ ਨੇ ਖਾਲਿਸਤਾਨ ਦੀ ਹਮਾਇਤ ਕਿਉਂ ਕੀਤੀ ਵੀਡੀਓ ਦੇ ਅੱਗੇ ਗੱਲ ਕਰਾਂਗੇ ਕਿ ਖਾਲਸਾ ਰਾਜ ਆਉਣ ਦੇ ਕੀ ਸੰਕੇਤ ਹਨ ਉਹ ਕਿਹੜੀਆਂ ਗੱਲਾਂ ਹਨ ਜੋ ਗੁਰੂ ਸਾਹਿਬ ਨੇ ਅੱਜ ਤੋਂ 300 ਸਾਲ ਪਹਿਲਾਂ ਲਿਖੀਆਂ ਸਨ ਤੇ ਅੱਜ ਸੱਚ ਹੋ ਰਹੀਆਂ ਹਨ ਹਾਂਜੀ ਸਤਿ ਸ਼੍ਰੀ ਅਕਾਲ ਜੀ ਅਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube ਚੈਨਲ ਫੈਕਟ ਪੰਜਾਬ ਉੱਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਘਟਨਾਵਾਂ ਬਾਰੇ ਜਿਨ੍ਹਾਂ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਕੀਤਾ ਸੀ ਅਤੇ ਉਹ ਘਟਨਾਵਾਂ ਵਾਪਰ ਚੁੱਕੀਆਂ ਹਨ ਜਦੋਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕਰਦੇ ਹਨ ਕਿ ਔਰੰਗਜ਼ੇਬ ਦਾ ਰਾਜ ਬਹੁਤ ਸ਼ਕਤੀਸ਼ਾਲੀ ਹੈ ਇਹਨਾਂ ਮੁਗਲਾਂ ਦਾ ਰਾਜ ਕਿਵੇਂ ਮੁਕੇਗਾ ਤਾਂ ਗੁਰੂ ਸਾਹਿਬ ਨੇ ਆਖਿਆ ਸੀ ਕਿ ਕਾਬਲ ਤੋਂ ਇੱਕ ਕੁੱਤਾ ਭਾਬ ਅਬਦਾਲੀ ਆਵੇਗਾ ਤੇ ਦਿੱਲੀ ਦਾ ਸਾਰਾ ਰਾਜ ਮਿੱਟੀ ਚ ਮਿਲਾ ਦੇਵੇਗਾ ਫਿਰ ਜਦੋਂ ਅਬਦਾਲੀ ਖਾਲਸੇ ਨਾਲ ਭਿੜੇਗਾ ਤਾਂ ਉਹ ਵੀ ਖਤਮ ਹੋ ਜਾਵੇਗਾ ਅਤੇ ਇਸ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋਵੇਗਾ ਅੱਗੇ ਗੁਰੂ ਸਾਹਿਬ ਨੇ ਆਖਿਆ ਕਿ ਫਿਰ ਦੂਰ ਸਮੁੰਦਰੋਂ ਪਾਰ ਫਰੰਗੀ ਆਉਣਗੇ ਅਤੇ ਸਿੱਖਾਂ ਦਾ ਰਾਜ ਭਾਗ ਚਲਿਆ ਜਾਵੇਗਾ ਤੇ ਅਸੀਂ ਜਾਣਦੇ ਹਾਂ ਕਿ ਇਹ ਸਭ ਐਵੇਂ ਹੀ ਹੋਇਆ ਸੀ ਜਿਵੇਂ ਗੁਰੂ ਸਾਹਿਬ ਨੇ ਆਖਿਆ ਸੀ ਇਸ 100 ਸਾਖੀ ਬਾਰੇ ਇਹ ਵੀ ਆਖਿਆ ਜਾਂਦਾ ਹੈ ਕਿ ਜਦ ਅੰਗਰੇਜ਼ਾਂ ਨੂੰ ਇਸ ਬਾਰੇ ਪਤਾ ਲੱਗਾ ਸੀ ਤਾਂ ਉਹਨਾਂ ਨੇ ਬਹੁਤ ਵੱਡੀ ਮਾਤਰਾ ਵਿੱਚ 100 ਸਾਖੀ ਦੀਆਂ ਪੋਥੀਆਂ ਇਕੱਠੀਆਂ ਕਰਕੇ ਸਾੜ ਦਿੱਤੀਆਂ ਸਨ ਇਸ ਦਾ ਕਾਰਨ ਇਹ ਸੀ ਕਿ ਤਾਂ ਜੋ ਸਿੱਖ ਪੜ ਕੇ ਇਨ੍ਹਾਂ ਪੋਥੀਆਂ ਨੂੰ ਜਾਗਰੂਕ ਨਾ ਹੋ ਸਕਣ 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਵੀ ਵਚਨ ਲਿਖਿਆ ਹੈ ਕਿ ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਿਮੰਦਰ ਮੇ ਖੁਰਪੇ ਜੇ ਘੋੜੇ ਕਾ ਹਰਿਮੰਦਰ ਮਿਆਂ ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਦ ਖੁਆਰ ਹੋਏ ਸਭ ਮਿਲेंगे ਸਿੰਘ ਵਿਪਤ ਮਿਆਂ ਤਵੇ ਮਾਜਾ ਮਾਲਵਾ ਦੁਆਬਾ ਦੁਖੀ ਹੋਏ ਸਭ ਗ੍ਰਾਮ ਭਾਵਕੇ ਹਿੰਦੁਸਤਾਨ ਵਿੱਚ ਰੰਡੀ ਦਾ ਰਾਜ ਹੋਵੇਗਾ ਇੱਥੇ ਰੰਡੀ ਕਹਿ ਕੇ ਇੰਦਰਾ ਗਾਂਧੀ ਜੋ ਕਿ ਦੇਸ਼ ਦੀ ਪ੍ਰਧਾਨ ਮੰਤਰੀ ਸੀ ਉਸ ਨੂੰ ਕਿਹਾ ਗਿਆ ਗੁਰੂ ਸਾਹਿਬ ਨੇ ਆਖਿਆ ਸੀ ਕਿ ਰੰਡੀ ਦੇ ਰਾਜ ਵਿੱਚ ਫੌਜ ਹਰਮੰਦਰ ਸਾਹਿਬ ਤੇ ਚੜ ਕੇ ਆਵੇਗੀ ਇੰਨਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਖੂਨ ਵਿੱਚ ਭਿੱਜ ਜਾਵੇਗਾ ਖਾਲਸਾ ਇਸ ਦਾ ਡਟ ਕੇ ਮੁਕਾਬਲਾ ਕਰੇਗਾ ਸਿੱਖ ਮਿਲ ਕੇ ਇਸ ਵਿਫਤਾ ਵਿਰੁੱਧ ਲੜਨਗੇ ਅਤੇ ਮਾਝਾ ਮਾਲਵਾ ਦੁਆਬਾ ਜੋ ਕੇ ਪੰਜਾਬ ਦਾ ਸਾਰਾ ਹਿੱਸਾ ਇਸ ਘਟਨਾ ਤੋਂ ਬਹੁਤ ਜ਼ਿਆਦਾ ਦੁਖੀ ਹੋਵੇਗਾ 1983 ਦੇ ਹਮਲੇ ਦਾ ਦੁੱਖ ਪੰਜਾਬ ਨੇ ਜੋ ਝੱਲਿਆ ਸੀ ਉਸ ਆ ਵੀ ਦੇ ਨਾ ਤੁਕਾਂ ਵਿੱਚ ਬਿਆਨ ਕੀਤਾ ਗਿਆ ਹੈ ਇੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਵੀ ਜ਼ਿਕਰ ਕੀਤਾ ਗਿਆ ਹੈ ਤਬ ਇੱਕ ਖਾਲਸਾ ਪ੍ਰਗਟ ਹੋਵੇ ਕਿਲਾ ਬਣਾਵੇ ਹਰਮੰਦਰ ਕੋਆਂ ਮਤਲਬ ਕਿਸੇ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ ਜੋ ਹਰਮੰਦਰ ਸਾਹਿਬ ਨੂੰ ਕਿਲਾ ਬਣਾ ਕੇ ਲੜੇਗਾ ਤੇ ਖਾਲਸਾ ਦੇ ਵਿਪਤਾ ਦੇ ਵਿੱਚ ਉਹਨਾਂ ਦਾ ਸਾਥ ਦੇਵੇਗਾ ਹੁਣ ਤੱਕ ਅਸੀਂ ਜੋ ਵੀ ਜਾਣਕਾਰੀ ਸਾਂਝੀ ਕੀਤੀ ਹੈ ਉਹ ਸਭ ਵਾਪਰ ਚੁੱਕਾ ਹੈ ਅੱਗੇ ਜੋ ਸੌ ਸਾਖੀ ਵਿੱਚ ਲਿਖਿਆ ਹੈ ਉਹ ਆਉਣ ਵਾਲੇ ਸਮੇਂ ਵਿੱਚ ਵਾਪਰਨ ਵਾਲਾ ਹੈ ਅਤੇ ਇਹਨਾ ਖਤਰਨਾਕ ਹੈ ਕਿ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ ਤਬੀ ਰੂਸ ਚੀਨ ਹਿੰਦ ਮੈਂ ਚੜ ਆਵੇ ਕੋਰ ਯੁੱਧ ਮੱਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ ਤਬੇ ਸਬੇ ਅਮਰਤ ਪਾਨ ਕਰੇ ਤਬੇ ਚਲੇ ਜੋ ਪੰਥ ਕੇ ਜਮਕਾ ਬਾਣ ਨਾ ਪਾਵੇ ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ ਲੰਗਰ ਸਬੇ ਖਾਵੇ ਤਬੀ ਕਲ ਯੁਗ ਮੈਂ ਸਤਿ ਯੁਗ ਹੋਸੀਆਂ ਜਦੋਂ ਖਾਲਸਾ ਆਪਣੇ ਹੱਕਾਂ ਲਈ ਖਾਲਸਾ ਰਾਜ ਲਈ ਜਦੋਂ ਜਹਦ ਕਰ ਰਿਹਾ ਹੋਵੇਗਾ ਉਦੋਂ ਹੀ ਰੂਸ ਤੇ ਚੀਨ ਮਿਲ ਕੇ ਭਾਰਤ ਤੇ ਹਮਲਾ ਕਰਨਗੇ ਅਤੇ 70 ਕਰੋੜ ਚੋਂ ਸਿਰਫ 17 ਕਰੋੜ ਹੀ ਲੋਕ ਬਚ ਪਾਉਣਗੇ ਕੋਰ ਯੁੱਧ ਮੱਚੇਗਾ 2.5 ਲੱਖ ਖਾਲਸਾ ਸ਼ਹੀਦ ਹੋਵੇਗਾ ਕੋਰ ਯੁੱਧ ਤੋਂ ਬਾਅਦ ਖਾਲਸ ਦੀ ਜਿੱਤ ਹੋਵੇਗੀ ਅਤੇ ਉਹ ਦਿੱਲੀ ਦੇ ਤਖਤ ਤੇ ਬੈਠ ਜਾਵੇਗਾ ਖਾਲਸ ਦੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੇਗਾ ਸਭ ਰੱਜ ਕੇ ਖਾਣਗੇ ਅਤੇ ਕਲਯੁੱਗ ਵਿੱਚ ਵੀ ਸਤਜੁੱਗ ਵਾਲਾ ਮਾਹੌਲ ਬਣ ਜਾਵੇਗਾ ਸੋ ਸਾਕੀ ਵਿੱਚ ਬਹੁਤ ਸਾਰੀਆਂ ਸਾਖੀਆਂ ਹਨ ਜੋ ਖਾਲਸੇ ਦੇ ਆਉਣ ਵਾਲੇ ਰਾਜ ਦੇ 14000 ਸਾਲ ਤੱਕ ਚੱਲਣ ਬਾਰੇ ਦੱਸਦੀਆਂ ਹਨ ਜਿਨ੍ਹਾਂ ਨੇ ਸੋ ਸਾਕੀ ਨੂੰ ਬਹੁਤ ਚੰਗੀ ਤਰ੍ਹਾਂ ਜਾਂਚਿਆ ਹੈ ਉਹ ਦੱਸਦੇ ਹਨ ਕਿ ਸੋ ਸਾਕੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਖਤਮ ਹੋਣ ਦਾ ਸਾਲ ਕੁਝ ਇਸ ਤਰ੍ਹਾਂ ਲਿਖਿਆ ਹੈ ਜੋ ਤੁਸੀਂ ਸਕਰੀਨ ਉੱਪਰ ਪੜ੍ਹ ਸਕਦੇ ਹੋ ਗੁਰੂ ਸਾਹਿਬ ਦੇ ਬਚਨ ਹਨ ਕਿ 96 ਕਰੋੜ ਸਿੱਖ ਵਧੇਗਾ ਖਾਲਸਾ ਰਾਜ ਦੇ ਅੰਦਰ ਜਿਸ ਨੂੰ ਅਸੀਂ 96 ਕਰੋੜ ਫੌਜ ਆਖਦੇ ਹਾਂ ਉਹ ਆਵੇਗੀ ਅਤੇ ਉਹ ਦੁਨੀਆ ਤੇ ਰਾਜ ਕਾਇਮ ਕਰੇਗੀ ਕੁਝ ਲੋਕ ਸੋਚਦੇ ਹੋਣਗੇ ਕਿ ਸਿਰਫ ਮੁਠੀ ਪਰ ਖਾਲਸਾ ਦੁਨੀਆ ਤੇ ਰਾਜ ਕਿਵੇਂ ਕਰ ਸਕਦਾ ਹੈ ਤਾਂ ਦੱਸ ਦਈਏ ਕਿ ਹਾਲਾਤ ਜਿਹੇ ਬਣ ਰਹੇ ਹਨ ਕਿ ਦੁਨੀਆ ਦੇ ਮੰਨੇ ਪ੍ਰਵੰਨੇ ਡਿਫੈਂਸ ਅਤੇ ਖੂਫੀਆ ਰਿਪੋਰਟਾਂ ਦੇ ਐਕਸਪਰਟਸ ਵੀ ਖਾਲਿਸਤਾਨ ਜਾਂ ਖਾਲਸਾ ਰਾਜ ਵੱਲ ਧਿਆਨ ਦੇ ਰਹੇ ਹਨ ਅਮਰੀਕਾ ਦੇ ਖੂਫੀਆ ਵਿਭਾਗ ਵਿੱਚ 52 ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕਹਿਣਾ ਹੈ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ 'ਚ ਮਾਰੇ ਜਾਣ ਦਾ ਖਤਰਾ ਹੈ ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਸ ਬਰਬਾਦੀ ਨੂੰ ਰੋਕਣ ਦਾ ਹੱਲ ਵੀ ਉਸਨੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੁਬਾਰਾ ਬਹਾਲ ਕਰਨ ਅਤੇ ਖਾਲਸਾਤਨ ਬਣਨਾ ਦੱਸਿਆ ਹੈ ਭਾਰਤ ਦੇ ਵੱਡੇ ਵੱਡੇ ਅਫਸਰਾਂ ਦਾ ਪੁੱਤ ਨੂੰ ਮਿਲਣਾ ਭਾਰਤ ਦੇ ਇੱਕ ਡਿਫੈਂਸ ਐਕਸਪਰਟ ਦਾ ਟਵੀਟ ਕਰਨਾ ਕਿ ਸਾਲ 2024 ਭਾਰਤ ਲਈ ਅਮਨ ਅਤੇ ਸ਼ਾਂਤੀ ਭਰੂਰ ਨਹੀਂ ਰਹੇਗਾ ਭਾਰਤ ਦੇ ਅੰਦਰ ਅਤੇ ਬਾਡਰ ਤੇ ਤਣਾਅ بڑھਿਆ ਰਹੇਗਾ ਇਹ ਸਭ ਗੱਲਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੀ ਜੰਗ ਬਾਰੇ ਜਾਣਕਾਰੀ ਦੇ ਰਹੀਆਂ ਹਨ ਟਰੂਡੋ ਦਾ ਭਾਰਤ ਸਰਕਾਰ ਖਿਲਾਫ ਭਾਈ ਨਿੱਜਰ ਦੀ ਕਤਲ ਸਾਜ਼ਿਸ਼ ਤੇ ਬਿਆਨ ਅਤੇ ਭਾਰਤ ਸਰਕਾਰ ਦਾ ਪੰਜਾਬ ਅੰਦਰ ਫੌਜੀ ਕਾਰਵਾਈਆਂ ਵਧਾਉਣਾ ਇਹ ਸਭ ਗੱਲਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵੱਲ ਸੰਕੇਤ ਕਰ ਰਹੀਆਂ ਹਨ ਦੁਨੀਆ ਭਰ ਦੇ ਬੁੱਧੀਜੀਵੀ ਇਸ ਗੱਲ ਤੇ ਜ਼ੋਰ ਦੇ ਰਹੇ ਹਨ ਕਿ ਜੇਕਰ ਤੀਜੀ ਸੰਸਾਰ ਜੰਗ ਲੱਗੀ ਤਾਂ ਦੁਨੀਆ ਦਾ 1/3 ਹਿੱਸਾ ਮਾਰਿਆ ਜਾਵੇਗਾ ਅਤੇ ਇਸ ਜੰਗ ਦੀ ਸ਼ੁਰੂਆਤ ਏਸ਼ੀਆ ਵਿੱਚ ਹੀ ਹੋਵੇਗੀ ਜੇਕਰ ਪੋਲੀਟੀਕਲ ਲੈਵਲ ਤੇ ਗੱਲ ਕਰੀਏ ਤਾਂ ਕੜੀਆਂ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਨੇ ਇੰਟਰਨੈਸ਼ਨਲ ਲੈਵਲ ਤੱਕ ਖੂਫੀਆਂ ਏਜੰਸੀਆਂ ਪੰਜਾਬ ਤੇ ਨਜ਼ਰ ਰੱਖ ਰਹੀਆਂ ਨੇ ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਦੇ ਨਾਂ ਤੇ ਹੀ ਵਸ ਰਹੀ ਹੈ ਪੰਜਾਬ ਨੇ ਸਿਕੰਦਰ ਗਜਨੀ ਬਾਬਰ ਤੋਂ ਲੈ ਕੇ ਅਬਦਾਲੀ ਤੱਕ ਦੇ ਹਮਲਿਆਂ ਦਾ ਸਾਹਮਣਾ ਬਹੁਤ ਬਹਾਦਰੀ ਨਾਲ ਕੀਤਾ ਹੈ ਇਸ ਆਉਣ ਵਾਲੇ ਭਿਆਨਕ ਸਮੇਂ ਵਿੱਚ ਵੀ ਪੰਜਾਬ ਗੁਰੂ ਦੀ ਮਿਹਰ ਸਦਕਾ ਡਟਿਆ ਰਹੇਗਾ ਤੁਹਾਡੇ ਸੌਣ ਵਾਲੇ ਭਵਿੱਖ ਬਾਰੇ ਕੀ ਵਿਚਾਰ ਹਨ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਸੋ ਦੋਸਤੋ ਇਹ ਸੀ ਸਾਡੀ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਫੈਕਟ ਪੰਜਾਬ YouTube ਚੈਨਲ ਨੂੰ ਸਬਸਕ੍ਰਾਈਬ